ਹਾਂਜੀ ਕਿਸਾਨ ਵੀਰੋ, ਜੇ ਤੁਸੀਂ ਵੀ ਆਪਣੇ ਪਸ਼ੂਆਂ ਦੇ ਸਿੰਗ ਪੂਰੀ ਤਰ੍ਹਾਂ ਗੋਲ ਕਰਨੇ ਚਾਹੁੰਦੇ ਹੋ ਤਾਂ ਇਹ ਫੁੱਲ ਵੀਡੀਓ ਤੁਸੀਂ ਜ਼ਰੂਰ ਵੇਖਣਾ ਤੇ ਆਓ ਵੀਡੀਓ ਸਟਾਰਟ ਕਰਦੇ ਹਾਂ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਇੱਕ ਤੁਹਾਨੂੰ ਸਿੰਗ ਮੋੜਨ ਦਾ ਜਮਾ ਘਰੇਲੂ ਪੁਰਾਣੇ ਬਜ਼ੁਰਗਾਂ ਦਾ ਵਰਤਿਆ ਹੋਇਆ ਨੁਕਤਾ ਤੁਹਾਡੇ ਨਾਲ ਸਾਂਝੇ ਕਰਾਂਗੇ। ਆਪਾਂ ਨੂੰ ਸਿੰਗ ਬਣਵਾਉਣ ਦੀ ਵੀ ਨਹੀਂ ਲੋੜ। ਤੇ ਆਹ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਇਹ ਝੋਟੀ ਦੇ ਸਿੰਗ ਬਹੁਤ ਖੁੱਲੇ ਸੀਗੇ। ਜਦੋਂ ਮੈਂ ਲੈਤੀ ਸੀ ਉਦੋਂ ਇਹ 9 ਮਹੀਨਿਆਂ ਦੀ ਸੀ, ਪੂਰੀ ਤਰ੍ਹਾਂ ਸਿੰਗ ਮੋੜਨ ਲੱਗੇ। ਜਿਹੜਿਆਂ ਬਸ ਦੋ ਚੀਜ਼ਾਂ ਗੀਆਂ ਕਰਨੀਆਂ ਗੀਆਂ ਆਪਾਂ, ਜਿਹਦੇ ਨਾਲ ਥੋੜੇ ਦਿਨਾਂ ਦੇ ਵਿੱਚ ਹੀ ਜਿਹੜੇ ਪਸ਼ੂ ਦੇ ਸਿੰਗ ਨੇਗੇ ਉਹ ਗੋਲ ਹੋ ਜਾਣਗੇ। ਤੇ ਨਾਲੇ ਆਪਾਂ ਨੂੰ ਪਤਾ ਵੀ ਜਿੰਨੀ ਪਸ਼ੂ ਦੀ ਬਣਤਰ ਸਿੰਗਾਂ ਤੋਂ ਸੋਹਣਾ ਪਸ਼ੂ ਹੁੰਦਾ, ਉਨੀ ਜ਼ਿਆਦਾ ਪਸ਼ੂ ਦਾ ਰੇਟ ਹੁੰਦਾ ਤੇ ਕੁਆਲਿਟੀ ਹਾਈ ਹੋ ਜਾਂਦੀ ਹੈਗੀ। ਤੇ ਆਓ ਤੁਹਾਨੂੰ ਮੈਂ ਦੱਸ ਦਾਂਗਾ ਕਿਹੜੀਆਂ ਉਹ ਦੋ ਚੀਜ਼ਾਂ ਆਪਾਂ ਵਰਤਣੀਆਂ ਗੀਆਂ ਜਿਹਦੇ ਨਾਲ ਪਸ਼ੂਆਂ ਦੇ ਸਿੰਗ ਆਪਾਂ ਚੰਗੀ ਤਰ੍ਹਾਂ ਗੋਲ ਕਰ ਸਕੀਏ ਵੀ ਅੰਦਰ ਨੂੰ ਮੁੜ ਸਕਣ। ਆਓ ਆਪਾਂ ਵੀਡੀਓ ਅੱਗੇ ਵਧਾਉਂਦੇ ਹੋਏ ਤੇ ਤੁਹਾਨੂੰ ਜਾਣਕਾਰੀ ਦਿੰਨੇ ਆਂਗੇ। ਹਾਂਜੀ ਵੀਰੋ, ਸਭ ਤੋਂ ਪਹਿਲਾਂ ਆਪਾਂ ਕੀ ਕਰਨਾਗਾ, ਆਹ ਆਰੀ ਦਾ ਬਲੇਟ ਲੈਣਾਗਾ। ਆਰੀ ਦਾ ਬਲੇਟ ਲੈ ਕੇ ਆਪਾਂ ਪਸ਼ੂ ਦੇ ਮਤਲਬ ਕਿੱਥੋਂ ਸਿੰਗ ਮੋੜਨੇ ਨੇਗੇ ਉੱਥੋਂ ਆਪਾਂ ਇਹਨੂੰ ਇਸ ਤਰ੍ਹਾਂ, ਜਿਵੇਂ ਆਹ ਸਿੰਗ ਹੁਣ ਇੱਥੋਂ ਆਪਾਂ ਕੱਟ ਲੱਗੇ ਹੋਏ ਸੀ, ਬਰੀਕ ਕੱਟ ਲਾਉਣੇ ਨੇਗੇ। ਇਹਨੂੰ ਆਪਾਂ ਬੰਨ ਕੇ ਤੁਹਾਨੂੰ ਮੈਂ ਤੇ ਆਪਦੇ ਤੌਰ ਤੇ ਦੱਸਦਾ, ਇਸ ਤਰ੍ਹਾਂ ਆਪਾਂ ਮਤਲਬ ਸਿੰਗ ਦੇ ਵਿੱਚ ਕੱਟ ਲਾ ਦਿੰਨੇ ਨੇ ਦੋਨਾਂ ਪਾਸੇ। ਦੋਨਾਂ ਪਾਸੇ ਕੱਟ ਲਾਉਣ ਤੋਂ ਬਾਅਦ ਵੀ ਬਾਹਲੇ ਆਪਾਂ ਡੂੰਘੇ ਕੱਟ ਨਹੀਂ ਲਾਉਣੇਗੇ। ਦੋਨਾਂ ਪਾਸੇ ਆਪਾਂ ਕੱਟ ਇਹਨੂੰ ਬਲੇਟ ਨਾਲ ਲਾਉਣ ਤੋਂ ਬਾਅਦ ਆਪਾਂ ਇਹਨੂੰ ਕੀ ਕਰਾਂਗੇ, ਪਰ ਆਹ ਚੀਜ਼ ਆਪਾਂ ਸਾਰੇ ਲਾਉਣੇ ਆ ਸਿੰਗਾਂ ਦੇ ਉੱਤੇ ਸਰੋਂ ਦਾ ਤੇਲ, ਪਰ ਇਹਦੇ ਬਾਰੇ ਆਪਾਂ ਨੂੰ ਲਾਉਣ ਦਾ ਨਹੀਂ ਸਹੀ ਤਰੀਕਾ ਪਤਾ ਵੀ ਕਿਵੇਂ ਲਾਉਣਾ ਇਹ। ਸੋ ਮੈਂ ਉਹ ਤਰੀਕਾ ਤੁਹਾਡੇ ਨਾਲ ਸਾਂਝਾ ਕਰ ਦਾਂਗਾ। ਇਹਨੂੰ ਆਪਾਂ ਪਸ਼ੂ ਤੜਕੇ ਹੱਥ ਨੇ ਨਵਾ ਕੇ ਲਾ ਤਾਂ ਲੈਂਦੇ ਆਂਗੇ, ਪਰ ਇਹ ਤੜਕੇ ਨਹੀਂ ਲਾਉਣਾ। ਜਿੰਨਾ ਕੰਮ ਸਰੋਂ ਦਾ ਤੇਲ ਪਸ਼ੂ ਦੇ ਰਾਤ ਨੂੰ ਕਰਦਾ ਨਾ ਸਿੰਗਾਂ ਦੇ ਉੱਤੇ, ਤੇ ਓਨਾ ਕੰਮ ਦਿਨੇ ਨਹੀਂ ਕਰਦਾ। ਹਮੇਸ਼ਾ ਜੇ ਸਿੰਗ ਮੁੜਨਗੇ ਤਾਂ ਪਸ਼ੂ ਦੇ ਨਰਮ ਹੋਣਗੇ, ਰਾਤ ਨੂੰ ਹੀ ਮੁੜਨਗੇ। ਸੋ ਵੀਰੋ, ਆਪਾਂ 5-4 ਮਿੰਟ ਇਸ ਤਰ੍ਹਾਂ ਸਿੰਗਾਂ ਦੇ ਉੱਤੇ ਮਾਲਸ਼ ਕਰਨੀ ਹੈਗੀ ਰਾਤ ਦੇ ਸਮੇਂ। ਹਮੇਸ਼ਾ ਇਹ ਗੱਲ ਯਾਦ ਰੱਖੋ ਵੀ ਆਪਾਂ ਨਵਾ ਕੇ ਤੇਲ ਲਾ ਦਿੰਨੇ ਆ, ਦਿਨੇ ਤੇਲ ਲਾਉਣ ਨਾਲ ਪਸ਼ੂ ਦੇ ਸਿੰਗ ਕਦੇ ਵਾਸਤੇ ਨਹੀਂ ਮੁੜਨਗੇ। ਇਸ ਤਰ੍ਹਾਂ ਇਹਨੂੰ ਅੰਦਰ ਨੂੰ ਸਿੰਗ ਮੋੜਨੇ ਨੇ ਕੱਟ ਲਾ ਕੇ। 1 ਮਹੀਨੇ ਦੇ ਅੰਦਰ ਅੰਦਰ ਸਿੰਗ ਪੂਰੀ ਗੋਲਾਈ ਫੜ ਜਾਂਦੇ, ਕਿਸ ਤਰ੍ਹਾਂ ਨੂੰ ਮਰਜ਼ੀ ਆਪਾਂ ਮੋੜ ਸਕਦੇ ਹਾਂ। ਪਰ ਆਹ ਗੱਲ ਜ਼ਰੂਰ ਧਿਆਨ ਰੱਖਿਓ ਵੀ ਜਿਹੜੇ ਆਪਾਂ ਕੱਟ ਲਾਉਣ ਤੋਂ ਬਾਅਦ ਸਰੋਂ ਦਾ ਤੇਲ ਲਾਉਣਾ, ਹਾਂ ਸ਼ੌਂਕ ਵਜੋਂ ਤਾਂ ਆਪਾਂ ਜਦੋਂ ਮਰਜ਼ੀ ਲਾ ਲਓ, ਪਰ ਜਿਹੜੇ ਸਿੰਗ ਮੁੜਨੇ ਨੇ ਉਹ ਤੇਲ ਆਪਾਂ ਰਾਤ ਨੂੰ ਹੀ ਲਾਉਣਾਗਾ। ਸੋ ਜੇ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।